ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਟੌਪ ਕੁਆਲਿਟੀ ਦੀਆਂ, ਇੱਕ ਦੇ ਮਗਰ ਆ ਗਿਆ ਬੱਚਾ ਵੱਸੀ ਤੇ ਇੱਕ ਗੱਭਣ ਹਜੇ ਥੋੜੇ ਦਿਨਾਂ ਦੀ ਬਈ, ਐ ਮੰਨ ਲਓ ਕੱਚੀ ਆ, ਜਰਸੀ ਆ ਗਈ, ਇਹ ਵੀ ਟੌਪ ਦਾ ਨਗੀਨਾ ਆ ਗਿਆ। ਤੇ ਜਿਹੜੀ ਆਪਾਂ ਨਾ ਵੀਡੀਓ ਬਣਾ ਰਹੇ ਆ ਬਾਈ, ਕਾਲੇ ਦੀਪਗੜ੍ਹ ਵਾਲੇ ਕੋਲੋਂ ਬਣਾ ਰਹੇ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਹੈ
ਤੇ ਅੱਜ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਕਾਲੇ?
ਬਹੁਤ ਵਧੀਆ ਜੀ।
ਕਿਵੇਂ ਚੱਲਦਾ ਕੰਮ ਕਰ?
ਕੰਮ ਕਾਰ ਪੂਰਾ ਵਧੀਆ, ਗੱਜ ਵੀ ਵੇਚੀਆਂ ਦੋ ਤੋਂ ਗਾਈਆਂ ਸਾਡੇ।
ਠੀਕ ਆ, ਤੇ ਰੇਟ ਅੱਜ ਫਿਰ ਜਾਇਜ਼ ਹੀ ਹੋਣਗੇ?
ਹਾਂ, ਰੇਟ ਜਾਈ ਹੁਣ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਪਿੰਡ ਦੀਪਗੜ੍ਹ, ਨਾ ਕਾਲਾ ਪਿੰਡ, ਹਾਂ ਤੀਲ ਤਪਾ ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਗਿਆ ਤੇ ਰਾਮਗੜ੍ਹ ਆ ਗਿਆ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ। ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਬਾਈ।
ਹਾਂ, ਨੜਿਨਵੇਂ ਇੱਕ ਅਠਵੰਜਾ ਦਸ ਇੱਕ ਸੌ ਤਿਰਾਸੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਤੇ ਨਗੀਨੇ ਹੀ ਲੈ ਕੇ ਆਇਆ ਹੈ।
ਹਾਂ, ਇਹ ਵੈੜ ਹੈ, ਘੰਟਾ ਹੋਇਆ ਡਾਕਟਰ ਸੂਈ ਨੂੰ, ਮੈਂ ਤਾਂ ਬਾਹਰ ਸੀਗਾ, ਆ ਮੁੰਡੇ ਨੇ ਸਵਾਈ ਹੈ। ਠੀਕ, ਇਹ ਦੂਜਾ ਸੂਆ ਸੂਈ ਆ ਬਾਈ, ਛਿੱਕੀ ਹੂ ਦੰਦਾਂ ਚ, ਬਰਫ ਵਰਗੀ ਠੰਡੀ ਐਨ, ਪਰ ਇੱਕ ਨੰਬਰ ਲੈ ਵੀ ਕੋਲੇ ਹੋ ਕੇ ਜਗਾੜ ਦਿਖਾ।
ਕਿਹੜਾ ਸੂਆ ਸੂਈ ਆ? ਦੂਜਾ ਸੂਆ ਸੂਈ ਆ ਗਈ। ਠੀਕ ਆ,
ਹਾਂ, ਮਗਰ ਬੱਛੀ ਬੈਠੀ ਰਹਿਣ ਦੇ ਪੁੱਤ, ਨਹੀਂ ਉੱਠਣਾ ਨਹੀਂ, ਬੈਠੀ ਰਹਿਣ ਦੇ, ਕੋਈ ਨਹੀਂ ਬੈਠੀ।
ਬੱਚਾ ਵੱਸੀ ਆ ਗਈ ਹੈ ਨਾ,
ਹਾਂ, ਦੂਜਾ ਸੂਆ ਬੱਛੀ ਤੋੜ ਤਾਰ ਕੇ ਦਿਖਾਵਾਂਗੇ।
ਬੱਚਾ ਬੜਾ ਪਿਆਰਾ ਆ ਗਿਆ ਨਾ।
ਹਾਂ ਬਾਈ, ਬੋਲਾ ਨਹੀਂ ਕੱਢਿਆ, ਝੂਠ ਨਹੀਂ ਮਾਰਦੇ।
ਤੇ ਕਿੰਨਾ ਕੁ ਬੋਲਾ ਕੱਢਿਆ? ਹੂੰ,
ਹਾਂ, ਆਪਾਂ ਨਹੀਂ ਕੱਢਿਆ ਬੋਲਾ ਹਜੇ ਤਾਂ, ਮੰਨ ਕੇ ਸੂਈ ਹੈ, ਬੱਚਾ ਵੀ ਨਹੀਂ ਲਾਇਆ, ਸੀਲ ਠੰਡੀ ਪੂਰੀ ਹੈ, ਜਿਵੇਂ ਮਰਜੀ ਵੇ। ਥਣ ਥਣ ਥਕਾ ਡਾਕਟਰ, ਥਣ ਬੈਠਦਾ ਜਵਾਕ ਵੀ ਚੋਲੂ, ਮੈਂ ਕਿਹਾ ਟੌਪ ਦਾ ਪੂਰਾ।
ਕਿਆ ਬਾਤ। ਥਣ ਤਾਂ ਮੈਂ ਕਹਿਣਾ ਯਾਰ ਗਲਾਸ ਏਡਾ ਹੈਗਾ। ਸਹੀ ਗੱਲ ਆ ਬਈ, ਹਨਾ, ਗਲਾਸਾਂ ਵਰਗੇ ਥਣ ਪਏ ਚਾਰੇ, ਪੂਰੀ ਬਿੱਥੀ ਤੇ ਕੱਲਾ ਕੱਲਾ ਥਣ।
ਹਾਂ, ਹੁਣ ਦਿਖਾ, ਠੀਕ ਹੈ, ਯਾਦ ਕਰੂ ਜਿਹੜਾ ਬੰਦਾ ਲੈ ਗਿਆ ਬੱਛੀ ਨੂੰ।
ਹੂੰ, ਲੇਵਾ ਦਿਖਾਉਣਾ ਹੁਣ। ਸਹੀ ਗੱਲ ਆ ਬਾਈ, ਫੀਟਿੰਗ ਵਾਲਾ ਲੇਵਾ, ਬਹੁਤ ਸੋਹਣਾ ਲੇਵਾ।
ਹਾਂ, ਬੋਦੀ ਬਾਦੀ ਦਿਖਾ ਦੀ ਬੱਛੀ ਦੀ, ਕੱਦ ਕਾਠ ਨੂੰ ਕੱਚੀ ਨਿਗਾਹ ਨੂੰ ਚਾਹੇ ਐਂ ਗੱਲ ਮੈਂ ਮੰਨਦੀ ਨਹੀਂ ਗਰਮੀ।
ਹੂੰ, ਗਰਮੀ ਨਾ ਮੰਨਣ ਵਾਲੀ ਹੈ ਨਾ। ਹੂੰ, ਲੇਵਾ ਕਮਾਲ ਆ ਬਾਈ, ਬਹੁਤ ਸੋਹਣਾ ਹਵਾਨਾ, ਜਿਹਨੂੰ ਆਪਾਂ ਕਹਦੀਏ ਫੀਟਿੰਗ ਵਾਲਾ ਲੇਵਾ ਲੈ, ਕੱਲਾ ਕੱਲਾ ਥਣ ਪਿਆ ਪੂਰੀ ਵਿੱਥੀ ਤੇ, ਨਾੜਾਂ ਨੂੜਾਂ ਦੇਖ ਸਕਦੇ ਹੋ ਲੇਵੇ ਤੇ ਬੜੀਆਂ ਚੰਗੀਆਂ।
ਦੇਖ ਰੋਕ ਲਾ ਮੜੀ ਜੀ, ਆ ਮੈਂ ਮੈਂ ਰੋਕੀ, ਮੂੰਹ ਦਿਖਾ, ਮੂੰਹ ਬਾਈ ਦੇਖ, ਜਰਸੀਆਂ ਵਾਲਾ ਮੂੰਹ ਆ।
ਮੂੰਹ ਤਾਂ ਬਾਈ ਮੈਂ ਕਹਣਾ ਜਰਸੀ ਲੱਗਦੀ ਆ।
ਹਾਂ,
ਹੂੰ, ਸਹੀ ਗੱਲ ਆ। ਤੇ ਕਿੰਨਾ ਦੁੱਧ ਪਾ ਦੂ ਬਾਈ?
ਦੁੱਧ ਬਾਈ ਵੀਹ ਕਿਲੋ ਮੰਨ ਕੇ ਚੱਲ, ਦੇਊਗੀ ਤਾਂ ਚੌਵੀ ਤੇਈ ਚੌਵੀ, ਵੀਹ ਮੰਨ ਕੇ ਚੱਲ, ਵੀਹ ਤਾਂ ਦੇਊਗੀ।
ਹੂੰ, ਪਿਛਲੇ ਸੂਏ ਦਾ।
ਪਿਛਲੇ ਸੂਏ ਵੀਹ ਕਿਲੋ ਦਿੱਤਾ ਵਾ ਇਹਦਾ।
ਠੀਕ ਆ, ਤੇ ਮੁੱਲ ਫਿਰ?
ਹਾਂ, ਮੁੱਲ ਦੇਖ, ਮੁੱਲ ਬਾਈ ਆਮ ਬੰਦੇ ਕੋਲ ਹੋਵੇ ਤਾਂ ਨੱਬੇ ਪਚਾਨਵੇਂ ਕਰੂਗਾ ਜੀ ਬੱਛੀ ਦਾ। ਠੀਕ ਹੈ, ਆਪਾਂ ਬੱਸੀ ਇਹ ਸਤੱਤਰ ਹਜ਼ਾਰ ਚੋਂ ਛੋੜ ਛੱਪਾ ਕਰ ਰਹੇ, ਸਤੱਤਰ ਚੋਂ ਛੋੜ ਕਰ ਲਿਆ
ਹੂੰ ਹੂੰ ਟੋਟਲੀ ਨਾ ਅੱਸੀ ਨਾ ਪਚਾਸੀ, ਸਤੱਤਰ ਹਜ਼ਾਰ।
ਨਾ ਅੱਸੀ ਨਾ ਪਚਾਸੀ, ਸਤੱਤਰ ਚੋਂ ਛੋੜ ਛੱਪਾ ਹੀ ਕਰਨਾ।
ਚੱਕੋ ਬਾਈ ਸੂਈ ਸਵਾਈ।
ਕਿ ਇਹ ਬੰਦਾ ਆਈ ਮੰਗਾ ਲੇ, ਸਾਰੀਆਂ ਚੀਜ਼ਾਂ ਨੂੰ ਗਾਰੰਟੀ ਹੈ, ਐ ਨਹੀਂ ਵੀ ਲੈ ਕੋਈ ਚੱਕਰ ਹੋਊ ਜਾਂ ਲੱਤ ਛੱਡ ਕਰੂਗੀ ਲੈ।
ਹੂੰ ਬਾਈ ਮੈਂ ਕਹਿਣਾ ਯਾਰ ਪੰਡ ਦੇਖੋ ਲੱਗੀ ਵੀ, ਅਸਲ ਵਿੱਚ ਕਹਿ ਦਿੰਦੇ ਆ ਕਾਲੇ ਹਨਾ ਵੀ ਪੰਡ ਲੱਗੀ ਵੀ ਲੱਗੀ ਵੀ ਆ ਪੰਡ।
ਠੀਕ ਹੈ, ਦੇਖ। ਹਾਂ, ਬਾਕੀ ਬੱਚਾ ਬਹੁਤ ਚੰਗਾ, ਮਗਰ ਟੌਪ ਦੀ ਬੱਛੀ ਦੇਤੀ ਪੰਡ। ਹਾਂ, ਕੱਲਾ ਕੱਲਾ ਥਣ ਹੈ।
ਸਹੀ ਗੱਲ ਆ ਬਾਈ।
ਹਾਂ, ਇੱਕ ਨੰਬਰ, ਇੱਕ ਨੰਬਰ, ਧਾਰਾ ਮਾਰ ਕੇ ਹਟਿਆ।
ਚੋਣ ਚ ਬਾਅਦ ਦੇਖਿਆ ਕਿਵੇਂ ਆ? ਠੀਕ ਹੈ ਬਾਈ।
ਹਾਂ,
ਤੇ ਮੁੱਲ ਬਾਈ ਨੇ ਇਹਦਾ ਜਮਾ ਦੇਣ ਲੈਣ ਰੱਖਿਆ, ਮੁੱਲ ਬਾਈ ਦੇ ਅੱਗੇ ਵੀ ਬਸ ਖਿੱਚ ਕੇ ਜੀ ਹੁੰਦੇ ਆ। ਬਾਕੀ ਨਾ ਜੇ ਗੱਲ ਕਰੀਏ ਥਣਾ ਦੇ ਸਾਈਜ਼ ਦੀ ਬਾਈ, ਥਣਾ ਦਾ ਸਾਈਜ਼ ਜਿਹੜਾ ਬੜਾ ਚੰਗਾ ਆ ਗਿਆ, ਹੱਥੀ ਚੋਲਵਾ ਮਸ਼ੀਨ।
ਮੈਂ ਕਿਹਾ ਯਾਰ ਪੰਜ ਮਿੰਟ ਚ ਹੋਈ ਜਾਊ।
ਸਹੀ ਗੱਲ ਆ ਬਾਈ।
ਹਾਂ, ਇਹ ਕੱਲ ਸੂਈ ਆ ਬਾਈ, ਹੱਥ ਨੇ ਆਪਣੇ ਘਰੀ ਸੂਈ ਹੈ।
ਤੇ ਅੱਗੇ ਤਿੰਨ ਨੰਬਰ, ਦੋ ਨੰਬਰ। ਹੂੰ
ਜੇਰ ਜੂਰ ਦੀ ਗਾਰੰਟੀ ਹੈ, ਜੇਰ ਪੈ ਗਈ, ਵੀਡੀਓ ਬਣਾਈ ਹੋਈ, ਸਾਰੀ ਗਾਰੰਟੀ ਹੈ।
ਠੀਕ ਹੈ ਬਾਈ, ਠੀਕ ਹੈ।
ਠੀਕ ਹੈ। ਹਾਂ, ਇਹ ਵੀ ਦੁੱਧ ਦੇਊ ਵੀਹ ਬਾਈ ਕਿਲੋ ਬੈਠ। ਇਹਦੇ ਮਗਰ ਬੱਛਾ ਆ ਗਿਆ ਪੂਰਾ ਟੌਪ ਦਾ।
ਤੇ ਪੰਡ ਬੱਚਾ ਵਸਾ ਆ ਗਿਆ ਨਾ,
ਹਾਂ, ਪਿੱਛੇ ਬੱਛਾ ਆ ਗਿਆ, ਪੂਰਾ ਟੌਪ ਦਾ ਬੱਛਾ ਹੈ।
ਤੋਰਾ ਧਾਰਾ ਬੜਾ ਕਮਾਲ ਆ ਯਾਰ।
ਤੋਰਾ ਇਹਦਾ ਵੀ ਬਹੁਤ ਚੰਗਾ। ਇਹਦੇ ਥੱਲੇ ਹੁਣ ਮੰਨ ਕੇ ਚੱਲੀ ਪੰਜ ਲੀਟਰ ਤੜਕੇ ਕੱਢਿਆ ਬੋਲਾ ਇਹਦਾ।
ਕਾਲੇ ਸੂਆ ਨਹੀਂ ਮੰਨਿਆ ਨਾ।
ਸੂਆ ਨਹੀਂ ਮੰਨੇ, ਜਾਨ ਬਹੁਤ ਆ ਬੈਠ ਚ।
ਹੂੰ, ਜਿੰਦ ਜਾਨ ਵਾਲੀ ਆ। ਕਿੰਨਾ ਦੁੱਧ ਪਾਇਆ ਵਾ, ਕਿੰਨਾ ਪਾ ਦੂ?
ਇਹਦਾ ਦੁੱਧ ਬਾਈ ਇੱਕੀ ਬਾਈ ਕਿਲੋ ਕਹਿੰਦੇ ਦਿੱਤਾ ਵਾ ਜਿਹੜੇ ਮਾਲਕਾਂ ਤੋਂ ਲਈ ਹੈ।
ਠੀਕ ਆ, ਲੈ ਬਾਈ ਫੀਡਿੰਗ ਦੇ।
ਠੀਕ ਹੈ, ਇੱਕੀ ਬਾਈ ਕਿਲੋ ਮੰਨ ਕੇ ਲੈ ਲਿਆ ਅਗਲਾ, ਵੀਹ ਮੰਨ ਲੈ ਤਾਂ ਮੰਨ ਲੈ, ਕੋਈ ਚੱਕਰ ਨਹੀਂ।
ਹੂੰ
ਆਪਾਂ ਤੀਹ ਨਹੀਂ ਕਹਿੰਦੇ, ਬੱਤੀ ਨਹੀਂ ਕਹਿੰਦੇ, ਯਾਨੀ ਵੀਹ ਤਾਂ ਦੇਊਗੀ।
ਠੀਕ ਆ। ਹੂੰ ਬਾਕੀ ਜਿਹੜੀ ਫੀਡਿੰਗ ਆ ਨਾ ਬਾਈ ਬੜੀ ਕਮਾਲ ਆ ਗਈ।
ਹਾਂ ਹਾਂ
ਲੇਵਾ ਦੇਖੋ ਯਾਰ, ਮੈਂ ਕਹਣਾ ਵੀ ਬੜਾ ਸਾਫ਼ ਲੇਵਾ ਹੈ ਨਾ।
ਹਾਂ
ਸਹੀ ਗੱਲ ਆ, ਸਾਫ਼ ਲੇਵਾ। ਥਣਾ ਦਾ ਸਾਈਜ਼ ਆਪਾਂ ਇਧਰੋਂ ਚੈੱਕ ਕਰਾਉਣੇ ਆ ਬਾਈ, ਲੈ ਚੈੱਕ ਕਰੋ। ਕਾਲੇ ਮੈਂ ਕਹਣਾ ਗਿੱਠ ਤੋਂ ਬਾਹਰ ਹੂਰ ਨੂੰ।
ਹਾਂ, ਗਿੱਠ ਤੋਂ ਬਾਹਰ ਪਈ, ਪਿੱਛੇ ਨੂੰ ਵੀ ਦਿਖਾ ਦੇ ਤੇ ਮੂਹਰ ਨੂੰ ਵੀ ਦਿਖਾ ਕੇ ਨਾ।
ਹੂੰ ਸਹੀ ਗੱਲ ਆ। ਲੈ ਸਫਾਈ ਦੇਖੋ ਬਾਈ, ਲੇਵੇ ਤੇ ਨਾ ਫੁੱਲ ਆ ਗਈ, ਨਾੜਾਂ ਨੂੜਾਂ ਫੁੱਲ ਚੰਗੀਆਂ। ਬਾਕੀ ਕੱਦ ਵਾਲੀ ਵੈੜ ਆ ਹਨਾ, ਇਹ ਨਹੀਂ ਹੈਗਾ ਵੀ ਛੋਟੀ ਆ ਜਾਂ ਲਿੱਸੀ ਲਾਮੀ ਆ।
ਹਾਂ
ਬਾਕੀ ਬਰੀਡ ਇੱਕ ਨੰਬਰ ਆ, ਸੈਨਿੰਗ ਸੂਨਿੰਗ ਫੁੱਲ ਆ। ਥਣਾ ਦਾ ਸਾਈਜ਼ ਦੇਖੋ ਬਾਈ, ਨਾੜਾਂ ਨਾ ਗੁੰਦੀ ਪਈ ਆ ਗਲਿਆਂ ਨਾ।
ਮੈਂ ਕਿਹਾ ਹਾਂ, ਸੀਲ ਠੰਡੀ ਪੂਰੀ ਬਰਫ ਵਰਗੀ।
ਫੇਸ ਬੜਾ ਪਿਆਰਾ, ਬਰੀਡ ਇੱਕ ਨੰਬਰ।
ਮਗਰ ਬੱਚਾ ਭੈਣਾਂ ਦੇ ਕਿੰਨੀ ਕੁਆਲਿਟੀ ਦਿੱਤਾ ਸੀ ਕੱਲ ਆਪਣੇ ਘਰੇ ਸੂਈ, ਜੇਰ ਜੁਰ ਪੈ ਗਈ ਦੀ ਬੱਚਾ ਭੈਣਾਂ ਦੀ ਬੱਚੀ ਹੁੰਦੀ।
ਬੱਸੀ ਹੁੰਦੀ ਕਿਆ ਬਾਤ ਸੀ ਹਨਾ।
ਹਾਂ, ਮੁੱਲ ਬਾਈ ਇਹ ਛਿਹੱਤਰ ਦੀ ਦੇ ਦਿਆਂਗੇ।
ਤੇ ਮੁੱਲ ਅੱਜ ਫਿਰ ਛਿਹੱਤਰ ਬਾਈ, ਇੱਕੋ ਜਿਹਾ ਮੁੱਲ ਹੀ ਕਰੀਏ ਨਾ,
ਹਾਂ, ਆਪਾਂ ਪਚਾਸੀ ਨੱਬੇ ਵੀ ਨਹੀਂ ਕਹਿੰਦੇ, ਛਿਹੱਤਰ ਦੀ ਇਹ ਦੇ ਦਿਆਂਗੇ।
ਅੱਸੀ ਨਾ ਪਚਾਸੀ, ਛਿਹੱਤਰ, ਛਿਹੱਤਰ ਹਜ਼ਾਰ ਰੁਪਏ।
ਹਾਂ ਹਾਂ, ਜੇ ਕੋਈ ਜੋੜਾ ਲਊ ਡੇਢ ਦਾ ਦੇ ਦਿਆਂਗੇ ਆਪਾਂ।
ਹੂੰ ਡੇਢ ਦਾ ਚੱਕੋ ਬਾਈ, ਜੇ ਲੈ ਲਓਗੇ ਜੋੜਾ ਤਾਂ ਡੇਢ ਲੱਖ ਰੁਪਏ ਦਾ ਬਾਈ ਕਹਿੰਦਾ ਅੱਜ ਆਪਾਂ ਦੇ ਦੇਣਾਗਾ।
ਹੋਰ ਡੇਢ ਦਾ ਦੇ ਦਿਆਂਗੇ ਜੇ ਜੋੜਾ ਲਊਗਾ। ਹਾਂ,
ਤੇ ਅੱਗੇ ਦਿਖਾਉਣਾ ਤੁਹਾਨੂੰ ਕੱਚੀ, ਤੇ ਮੁੱਲ ਵੀ ਫਿਰ ਕੱਚੀਆਂ ਲਾਊ।
ਇਹ ਬਾਈ ਛੇ ਤੋਂ ਸੱਤ ਦਿਨ ਲਊਗੀ, ਬੜੀ ਕੱਚੀ ਨਹੀਂ।
ਕਿਹੜਾ ਸੂਆ?
ਦੂਜਾ ਸੂਆ ਬੱਚੀ ਹੁੰਦੀ ਹੈ, ਕ੍ਰਾਸ ਜਰਸੀ ਹੈ।
ਠੀਕ ਆ।
ਠੀਕ ਹੈ, ਛੇ ਤੋਂ ਸੱਤ ਦਿਨ ਲਊਗੀ, ਕ੍ਰਾਸ ਹੈ।
ਹੂੰ
ਠੀਕ ਹੈ, ਤੇ ਪਿਓਰ ਬਣੀ ਕ੍ਰਾਸ ਬਣ ਚਾ ਜਰਸੀ, ਦੂਜਾ ਸੂਆ ਸੂੰਦੀ ਹੈ ਬੈੜ।
ਬਾਕੀ ਗਰਮੀ ਨਾ ਮੰਨਣ ਵਾਲੀ।
ਹਾਂ, ਗਰਮੀ ਨਹੀਂ ਮੰਨਦੀ, ਛੇ ਤੋਂ ਸੱਤ ਦਿਨ ਲੈਂਦੇ ਆ ਹਜੇ।
ਠੀਕ ਆ, ਛੇ ਤੋਂ ਸੱਤ ਦਿਨਾਂ ਦੀ ਕੱਚੀ ਆ ਬਾਈ, ਗਰਮੀਆਂ ਦਾ ਆ ਗਈ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਣ ਵਾਲੀ।
ਹਾਂ
ਤੋਰਾ ਦਾਰਾ ਦੇਖੋ ਯਾਰ ਬੈਠ ਦਾ ਇੱਕ ਨੰਬਰ ਆ ਗਿਆ। ਬਾਕੀ ਸਕੀਨ ਆ ਗਈ ਪੂਰੀ ਹਨਾ, ਫੇਸ ਵਗੈਰਾ, ਥਣਾ ਦਾ ਸਾਈਜ਼ ਇੱਕ ਨੰਬਰ ਬਹੁਤ ਚੰਗਾ।
ਹਾਂ,
ਤੇ ਕਿੰਨਾ ਦੁੱਧ ਪਾਇਆ ਵਾ ਕਾਲੇ ਇਹਦਾ ਬਾਈ,
ਦੁੱਧ ਬਾਈ ਚੌਦਾਂ ਪੰਦਰਾਂ ਕਿਲੋ ਦਿੱਤਾ ਵਾ ਇਹਦਾ।
ਤੇ ਐਤਕੀ ਕਿੰਨੀ ਕਮੀ ਦਾ?
ਇੰਨਾ ਕੀ ਚੌਦਾਂ ਪੰਦਰਾਂ ਕਿਲੋ ਮੰਨ ਕੇ ਚੱਲ ਵੀ ਲੈ ਲਿਆ ਅਗਲਾ, ਨਹੀਂ ਵੀ ਚੌਦਾਂ ਪੰਦਰਾਂ ਕਿਲੋ ਦੇ।
ਠੀਕ ਆ। ਹੂੰ ਤੇ ਬਾਕੀ ਨਾ ਥਣਾ ਦਾ ਸਾਈਜ਼ ਦੇਖੋ ਬਾਈ, ਨਾੜਾਂ ਨੂੜਾਂ ਦੇਖੋ ਯਾਰ, ਮੈਂ ਕਹਣਾ ਵੀ ਬਾਹਲੀਆਂ ਚੰਗੀਆਂ ਆ ਗਿਆ। ਬਾਕੀ ਨਾ ਪਲੀ ਵੀ ਬਹੁਤ ਆ ਵੈੜ, ਜੇ ਗੱਲ ਕਰੀਏ ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਆ ਕਿਸੇ ਪੱਖ ਤੋਂ।
ਹਾਂ, ਥਣਾ ਥੁਣਾ ਨੂੰ ਤਾਂ ਜਮਾ ਓਕੇ ਹੈ, ਸੀਲ ਠੰਡੀ ਪੂਰੀ ਹੈ, ਬਹੁਤ ਵਧੀਆ ਕੀ ਬੈੜ।
ਬਾਕੀ ਜਿਹੜਾ ਥਣਾ ਦਾ ਗੈਪ ਬਹੁਤ ਚੰਗਾ ਗਾ। ਬਾਕੀ ਫੇਸ ਬਹੁਤ ਪਿਆਰਾ ਹੈ ਨਾ।
ਹਾਂ, ਮੁੱਲ ਬਾਈ ਇਹ ਦੋ ਘੱਟ ਸੱਠ ਦੀ ਦੇਣੀ ਹੈ।
ਤੇ ਮੁੱਲ ਕਾਲੇ ਅੱਜ
ਠੀਕ ਹੈ।
ਦੋ ਘੱਟ ਸੱਠ ਦੀ
ਹਾਂ, ਆਪਾਂ ਨੂੰ ਪੰਜਾਹ ਪਚਵੰਜਾ ਵਾਲਾ ਫੋਨ ਨਾ ਲਾਵੇ, ਦੋ ਘੱਟ ਸੱਠ ਦੀ ਦੇਣੀ ਹੈ। ਮੁੱਲ ਇਹਦਾ ਬਾਹਠ ਬਾਹਠ ਕਰਾ ਲਾ, ਤਰੇਹਠ ਕਰਾ ਲਾ, ਦੋ ਘੱਟ ਸੱਠ ਦੀ ਦੇਣੀ ਹੈ।
ਟੋਟਲੀ ਮੰਨ ਅਠਵੰਜਾ ਹਜ਼ਾਰ ਰੁਪਏ ਦੇ।
ਅਠਵੰਜਾ ਦੀ ਦੇਣੀ ਹੈ, ਪਚਵੰਜਾ ਵਾਲਾ ਬਣਾ ਲਾਵੇ ਫੋਨ ਆਪਾਂ ਨੂੰ।
ਠੀਕ ਆ, ਅਠਵੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਆ ਬਾਈ।
ਹੋਰ
ਤੇ ਐ ਮੰਨ ਲਓ ਵੀ ਆ ਵੀ ਇੱਧਰ ਤਾਜ਼ੀਆਂ ਸੂਈਆਂ ਦੇ ਮੁੱਲ ਵੀ ਅੱਜ ਖਿੱਚ ਕੇ ਕਰੇ ਆ।
ਤਿੰਨੇ ਟੌਪ ਦੀਆਂ ਯਾਰ ਬਾਈ, ਮਾੜੀ ਆਪਾਂ ਗਾਂ ਲੈਂਦੇ ਨਹੀਂ ਹੁਣ।
ਹੂੰ ਸਹੀ ਗੱਲ ਆ ਬਾਈ।
ਹਾਂ ਹਾਂ,
ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਤਿੰਨਾਂ ਵੈੜਾਂ 'ਚੋਂ ਕੋਈ ਵੀ ਵੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਜਿਹੜੀ ਕੱਚੀ ਆ ਉਹਦਾ ਅੱਜ ਕੱਚੀਆਂ ਵਾਲਾ ਹੋ ਗਿਆ, ਤਾਜ਼ੀਆਂ ਸੂਈਆਂ ਦਾ ਵੀ ਮੁੱਲ ਬਾਈ ਨੇ ਉਸ ਹਿਸਾਬ ਨਹੀਂ ਕਰਤਾ।
ਕੱਚੀ ਵੀ ਛੇ ਤੋਂ ਸੱਤ ਦਿਨਾਂ ਦੀ ਆ, ਬਾਹਲੇ ਦਿਨ ਨਹੀਂ ਲੈਣੀ।
ਹੂੰ ਸਹੀ ਗੱਲ ਆ ਬਾਈ।
ਹਾਂ, ਵੱਧ ਤੋਂ ਵੱਧ।
ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।